ਯਾਦ ਲੈ ਫੌਜੀ ਦੀ ਯਾਦ ਆਉਂਦੀ, ਉਹਨੇ ਫੋਨ ਹੀ ਲਾਤਾ। ਚੁੱਕਾ ਨਾ ਹੀ ਹੁਣ ਆਕੜ ਕਰਾਂ ਮੈਂ ਵੀ।
ਹੈਲੋ।
ਹੈਲੋ।
ਹਾਂਜੀ।
ਹਾਂਜੀ, ਕੀ ਹਾਲ ਜੀ?
ਵਧੀਆ।
ਆ ਗਿਆ ਚੇਤਾ ਹੁਣ?
ਹਾਂ, ਆ ਗਿਆ ਚੇਤਾ ਤੇ ਪਹਿਲਾਂ ਦਾ ਹੀ ਸੀਗਾ।
ਸਵੇਰੇ ਤੇ ਬੜੀ ਆਕੜ ਕੀਤੀ ਸੀ ਹੈਂ।
ਓ ਯਾਰ, ਹੁਣ ਮੈਂ ਤੈਨੂੰ ਇੱਥੇ ਛੱਡ ਕੇ ਗਿਆ ਵਾਂ ਤੇ ਜੇ ਤੂੰ ਲੜੂੰਗੀ ਤੇ ਫੇਰ ਚੰਗੀ ਗੱਲ ਥੋੜੀ ਹੈ। ਤੂੰ ਮੇਰੀ ਮੰਮੀ ਨਾਲ ਨਾ ਲੜਿਆ ਕਰ ਯਾਰ।
ਹਾਏ ਤੁਸੀਂ ਮੈਨੂੰ ਯਾਰ ਤੁਸੀਂ ਮੈਨੂੰ ਇੱਕ ਵਾਰੀ ਵੀ ਪੁੱਛਿਆ ਸੁੱਖ ਕੀ ਗੱਲ ਆ ਜਾਂ ਕਿਉਂ ਲੜੀ ਆ, ਕੀ ਹਿਸਾਬ ਦਾ? ਤੁਸੀਂ ਤੇ ਯਾਰ ਮੈਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ।
ਮੈਂ ਮੰਮੀ ਦੀ ਕਰਦਾ, ਹੁਣ ਮੈਂ ਮੰਨਾਂ ਫਿਰ?
ਤੇ ਮੈਂ ਕਦੋਂ ਕਿਹਾ ਨਾ ਮੰਨੋ, ਪਰ ਤੁਸੀਂ ਸੋਚ ਤੇ ਲਿਆ ਕਰੋ, ਵੇਖ ਤੇ ਲਿਆ ਕਰੋ ਕਿ ਗੱਲ ਸੱਚ ਕੀ ਹੈ ਤੇ ਕੀ ਨਹੀਂ।
ਜੋ ਮੰਮੀ ਕਹਿੰਦੀ ਉਹ ਵੀ ਸੱਚ ਹੀ ਹੁੰਦਾ, ਉਹ ਝੂਠ ਥੋੜੀ ਹੁੰਦਾ।
ਆਹੋ, ਅੱਗੇ ਤਾਂ ਤੁਹਾਨੂੰ ਸਾਰੀਆਂ ਗੱਲਾਂ ਮੇਰੀਆਂ ਸੱਚ ਲੱਗਦੀਆਂ, ਹੁਣ ਤੁਹਾਨੂੰ ਮੰਮੀ ਦੇ ਸੱਚ ਲੱਗਦੀਆਂ। ਯਾਰ ਮੇਰੇ ਨਾਲ ਵਿਆਹ ਹੀ ਕਦ ਕਰਾਇਆ ਜੇ ਮੈਂ ਏਡੀ ਬੇਵਕੂਫ ਆ ਤੇ?
ਸੁੱਖ, ਇਹ ਗੱਲ ਥੋੜੀ ਹੁੰਦੀ ਆ।
ਮਤਲਬ ਤੁਸੀਂ ਆਪਣੀ ਮਾਂ ਦੀਆਂ ਹੀ ਮੰਨਣੀਆਂ, ਘਰ ਦੀ ਦੀਆਂ ਨਹੀਂ ਮੰਨਣੀ ਕੋਈ ਵੀ ਗੱਲ।
ਉਹ ਤੇਰੀਆਂ ਵੀ ਸਾਰੀਆਂ ਹੀ ਮੰਨਣੀਆਂ ਵਾ, ਮੰਮੀ ਦੀਆਂ ਵੀ ਮੰਨਣੀਆਂ ਪੈਂਦੀਆਂ। ਤੂੰ ਆਪਣੀ ਥਾਂ, ਮੰਮੀ ਆਪਣੀ ਥਾਂ, ਉਹ ਅਹ, ਅਹ, ਕੀ ਉਹਨੂੰ ਕਹਿੰਦੇ ਆ, ਸ਼ਹਿਲ ਹੋਣੀ ਆਪਣੀ ਥਾਂ।
ਫਿਰ ਜੇ ਸਵੇਰੇ ਫਿਰ ਫੋਨ ਕੱਟਤਾ ਗੁੱਸੇ 'ਚ, ਹੁਣ ਫਿਰ ਕਾਹਤੋਂ ਲਾਇਆ?
ਤੇ ਹੁਣ ਹਾਲ ਚਾਲ ਪੁੱਛਣ ਲਈ ਤਾਂ ਲਾਉਣਾ ਹੀ ਪੈਣਾ ਵਾ ਨਾ, ਹੁਣ ਮੈਂ ਛੱਡ ਕੇ ਗਿਆ ਤੈਨੂੰ ਇੱਥੇ।
ਹੁਣ ਮੰਮੀ ਨੇ ਦੱਸਤਾ ਹੋਣਾ ਵਾ ਵੀ ਉਹਨੇ ਸੌਰੀ ਬੋਲਤਾ ਵਾ ਤੇ ਹੁਣ ਫਿਰ ਲਾਤਾ ਹੋਣਾ ਫੋਨ।
ਚੱਲ ਉਹ ਗੱਲ ਵੱਖਰੀ ਆ, ਪਰ ਮੰਮੀ ਦਾ ਹਲੇ ਤੱਕ ਮੈਨੂੰ ਫੋਨ ਨਹੀਂ ਆਇਆ। ਤੇਰੇ ਸਾਹਮਣੇ ਹੀ ਹੁਣੇ ਦੁਪਹਿਰੇ ਹੀ ਕਿਹਾ ਸੀਗਾ ਵੀ ਸੁੱਖ ਨੇ ਮਾਫੀ ਮੰਗ ਲਈ ਆ।
ਹਾਂ, ਫਿਰ ਦੱਸਿਆ ਤੇ ਹੈਗਾ ਨਾ ਮੰਮੀ ਨੇ, ਦੱਸਿਆ ਤੇ ਹੈਗਾ ਵਾ ਨਾ।
ਤੇ ਤੂੰ ਨਾ ਤਾਂ ਪਰੇਸ਼ਾਨ ਕਰਿਆ ਕਰ। ਉਹ ਮੰਮੀ ਦਾ ਸੁਭਾਅ ਥੋੜਾ ਜਿਹਾ ਗਰਮ ਗੁੱਸੇ ਵਾਲਾ ਹੈਗਾ ਵਾ, ਪਰ ਤੂੰ ਤੂੰ ਠੰਡੀ ਹੋ ਜਾ ਕਰ।
ਤੇ ਮੇਰੇ ਸੁਭਾਅ ਦਾ ਵੀ ਤੁਹਾਨੂੰ ਪਤਾ ਵਾ, ਮੇਰੇ ਸੁਭਾਅ ਦਾ ਵੀ ਤੁਹਾਨੂੰ ਪਤਾ ਵਾ ਨਾ।
ਆਹੋ, ਉਹੀ ਗੱਲ ਵੀ ਤੂੰ ਵੀ ਫਿਰ ਉਹੋ ਜੀ ਤੇ ਮੰਮੀ ਵੀ ਅੱਗਿਓਂ ਤੇ ਇੱਥੇ ਤੇ ਖੜਕਦੀਆਂ ਰਹੋਗੇ ਤੁਸੀਂ।
ਚਲੋ ਠੀਕ ਹੈ ਫਿਰ। ਹੂੰ, ਠੀਕ ਹੈ।
ਹਾਂ, ਹੋਰ?
ਵਧੀਆ, ਠੀਕ ਹੈ।
ਰੋਟੀ ਪਾਣੀ ਖਾਧਾ ਕੁਛ?
ਮੈਂ ਨੀ ਖਾਧਾ, ਮੈਨੂੰ ਭੁੱਖ ਲੱਗੀ ਆ।
ਤੇ ਖਾ ਲੈਣਾ ਸੀ, ਦੱਸ, ਮੰਮੀ ਨੇ ਬਣਾਈ ਹੋਣੀ ਆ।
ਮੰਮੀ ਨੇ ਆਪਣੇ ਪੁੱਤ ਜੋਗੀ ਬਣਾਈ, ਮੈਨੂੰ ਤਾਂ ਹਜੇ ਤੱਕ ਨਹੀਂ ਕਿਹਾ ਵੀ ਧੀਏ ਤੂੰ ਰੋਟੀ ਖਾਣੀ, ਤੈਨੂੰ ਮੈਂ ਲਿਆ ਦਾਂ।
ਯਾਰ, ਏਦਾਂ ਕਿੱਦਾਂ ਹੋ ਜਾਊਗਾ? ਤੂੰ ਕੰਮ ਕੁਮ ਕਰਾਇਆ ਮੰਮੀ ਨਾਲ ਅੱਜ?
ਤੇ ਮੈਂ ਮ- ਜਿੰਨੇ ਜੋਗੀ ਮੈਂ ਕੀਤਾ, ਕੋਈ ਨੀ ਮੈਂ ਹੁਣ ਵੀ ਕਰਦੀ ਆ, ਮੰਮੀ ਨੂੰ ਪੁੱਛਦੀ ਜਿਹੜਾ ਕੰਮ ਕਰਨ ਵਾਲਾ ਮੈਂ ਕਰ ਦਿੰਦੀ ਆ।
ਹਾਂ, ਚੱਲ ਜਾ ਫਿਰ, ਬਾਅਦ ਚ ਮੈਂ ਫੇਰ ਲਾਉਂਗਾ।
ਚਲੋ ਠੀਕ ਜੇ ਫਿਰ ਹੈ। ਹਾਂ, ਚਲੋ ਠੀਕ ਹੈ।
ਚੰਗਾ।
ਪੂਰਾ ਮੰਮੀ ਨੇ ਵੱਸ ਚ ਕੀਤਾ ਆਪਣੇ ਵੇਲਾ, ਮੰਮੀ ਨੇ ਦੱਸਿਆ ਵਾ ਵੀ ਮਾਫੀ ਮੰਗੀ ਆ ਤੇ ਫੇਰ ਫੋਨ ਲੱਗਾ ਮੈਨੂੰ।
ਲੈ ਪੁੱਤ ਪਾਣੀ। ਦਾਲ ਸਵਾਦ ਬਣੀ ਪੁੱਤ?
ਹਾਂਜੀ, ਬੜੀ ਸਵਾਦ ਬਣੀ ਆ।
ਹਾਂ।
ਭਾਬੀ ਨੇ ਖਾ ਲਈ ਰੋਟੀ?
ਨਾ ਪੁੱਤ, ਮੈਂ ਤੇ ਹੁਣ ਇੰਨੀ ਗਰਮੀ ਚ ਲਾ ਕੇ ਰੱਖੀਆਂ ਰੋਟੀਆਂ, ਤੇ ਇਹਦਾ ਫਰਜ਼ ਨਹੀਂ ਉੱਠ ਕੇ ਤੇ ਪਾ ਕੇ ਖਾਵਾਂ? ਕਿੱਦਾਂ ਬੈਠੀ ਅੰਦਰ ਵੜ ਕੇ।
ਕੋਈ ਨੀ, ਮੈਂ ਖਾ ਕੇ ਕਹਿ ਦਿੰਦਾ।
ਪਤਾ ਹੀ ਨਹੀਂ ਇਹਨੂੰ ਲੱਗਦਾ ਆਪਣੇ ਆਪ। ਤੂੰ ਤੇ ਪੁੱਤ ਚੱਲ ਕਹਿ ਆ। ਤੇ ਦੁਪਹਿਰਾਂ ਦੀ ਤੈਨੂੰ ਇੱਕ ਗੱਲ ਦੱਸਾਂ, ਇੱਧਰ ਲੰਗਰ ਨਹੀਂ ਤੇ ਮੈਨੂੰ ਆਂਦੀ ਵੀ ਹੁਣ ਮੈਂ ਕਿਹੜਾ ਕੰਮ ਕਰਾਂ, ਤੇ ਮੈਂ ਹਾਂ ਵੀ ਤੂੰ ਕੱਪੜੇ ਧੋ ਲਾ, ਤੇ ਮੈਂ ਮੈਂ ਉਧਰੋਂ ਜਾ ਨਹੀਂ ਸਾਰਾ ਤੇ ਮੈਂ ਕੰਮ ਕਰਤਾ ਸੀ ਰੋਟੀ ਪਾਣੀ ਦਾ, ਤੇ ਇਹ ਮੈਂ ਉਧਰ ਚਲ ਗਈ ਤੇ ਸਰਫ ਜਿਹੜੀ ਉਹ ਸਟੋਰ 'ਚ ਪਈ, ਇਹਨੇ ਉੱਠ ਕੇ ਤੇ ਡੱਬਾ ਵੇਖਿਆ ਖਾਲੀ ਤੇ ਦੁਕਾਨ ਤੇ ਨਹੀਂ ਸਰਫ ਲੈਣ ਚਲ ਗਈ।
ਦੱਸੋ। ਹੂੰ।
ਇੰਨੇ ਸੈਲ ਮੈਂ ਤੇ ਉੱਥੇ ਵੇਖਿਆ ਸਾਰੇ ਆਸੇ-ਪਾਸੇ ਲੋਕ, ਮੈਂ ਤੇ ਉੱਥੋਂ ਇਹਨੂੰ ਫਿਰ ਮੋੜ ਕੇ ਲਈ ਘੇਰ ਕੇ, ਮੈਂ ਹੋ ਘਰ ਨੂੰ, ਮੈਂ ਕਿਹਾ ਤੂੰ ਤੇ ਬੇਇੱਜ਼ਤੀ ਕਰਾ ਦੇਣ ਲੱਗੀ ਹੁਣੇ ਸਾਡੀ, ਇਹ ਕੋਈ ਕੰਮ ਇਹਦਾ ਬੰਦਿਆਂ ਵਾਲਾ? ਤੈਨੂੰ ਦੱਸ ਦਿੰਦੀ, ਮੈਨੂੰ ਦੱਸ ਦਿੰਦੀ, ਸਾਡੇ ਤੇ ਲੋਕਾਂ ਕਹਿਣਾ ਕੀ ਇਹਨਾਂ ਕੋਲ ਸਰਫ ਵੀ ਹੈ ਨਹੀਂ, ਵਹੁਟੀ ਨਵੀਂ ਸਵੀਂ ਦੁਕਾਨ ਤੇ ਜਾਣ।
ਕੋਈ ਨੀ, ਮੈਂ ਕਹਿ ਦੂੰ ਭਾਬੀ ਨੂੰ ਵੀ ਮੈਨੂੰ ਦੱਸ ਦਿਆ ਕਰੋ ਫੋਨ ਕਰਕੇ।
ਆਹੋ, ਨਹੀਂ ਓਦਾਂ ਇਹਨੂੰ ਸਮਝ ਚਾਹੀਦੀ। ਜੇ ਹੁਣ ਮੈਂ ਉਹਨੂੰ ਅਹ ਸਾਬੀ ਨੂੰ ਦੱਸਾਂ ਫੋਨ ਲਾ ਕੇ ਤੇ ਫੇਰ ਆਖਣਾ ਨਿੱਕੀ ਨਿੱਕੀ ਗੱਲ ਮੇਰੀ ਉੱਥੇ ਪਹੁੰਚਾਉਂਦੇ, ਤੇ ਮੈਂ ਤੇ ਟਾਕੀ ਲਈ ਗੱਲ ਇਹਦੀ। ਮੈਂ ਕਿਹਾ ਜੇ ਉਹਨੂੰ ਪਤਾ ਲੱਗ ਗਿਆ ਤੇ ਉਹਨੇ ਵੀ ਇਹਨੂੰ ਡਾਂਟਣਾ ਵਾ, ਜਦੋਂ ਗੁੱਸੇ ਹੋਊਗਾ ਤੇ ਫੇਰ ਆਖੂਗੀ ਮੇਰੀਆਂ ਸ਼ਿਕਾਇਤਾਂ ਲਾਉਂਦੀ ਹੈ, ਫੇਰ ਆਖਣਾ ਮੇਰੀ ਲੂਤੀ ਫੂਕ ਵਾ ਸੱਸ। ਮੈਂ ਹੁਣ ਦੱਸ ਕੀ ਕੀ ਕਰਾਂ?
ਚੱਲ ਕੁਛ ਨੀ ਹੁੰਦਾ, ਮੈਂ ਕਹਿ ਦੂੰ ਭਾਬੀ ਨੂੰ।
ਜੇ ਹੁਣ ਮੈਂ ਰੋਟੀਆਂ ਪੁੱਤ ਪਕਾ ਦਿੰਨੀ ਆ ਤੇ ਪਾ ਕੇ ਤੇ ਖਾ ਲੇ।
ਕੋਈ ਨੀ, ਕਹਿ ਦਿੰਦਾ।
ਮੈਂ ਤੇ ਫਿਰ ਦਬਕੇ ਮਾਰਨੇ, ਫੇਰ ਆਖਣਾ ਸੱਸ ਨਹੀਂ ਚੰਗੀ।
ਹੂੰ।
ਫਿਰ ਕੱਲ ਨੂੰ ਸਵੇਰੇ ਕਿਹੜੀ ਸਬਜ਼ੀ ਬਣਾਈ ਹੈ ਪੁੱਤ ਮੁੜ ਕੇ?
ਵੇਖ ਲਿਓ, ਜਿਹੜੀ ਭਾਬੀ ਨੂੰ ਪੁੱਛ ਲਿਓ, ਖਾ ਲੈਣਗੇ।
ਆਹੋ, ਭਾਬੀ ਦੀ ਪਸੰਦ ਪੁੱਛਣੀ, ਭਾਬੀ ਨੇ ਸਾਨੂੰ ਬਣਾ ਕੇ ਤੇ ਕੋਈ ਖਵਾਲਣਾ ਨਹੀਂ, ਭਾਬੀ ਨੂੰ ਪੁੱਛੀਏ ਕੀ ਬਣਾਉਣਾ ਵਾ।
ਤੇ ਭਾਬੀ ਨੂੰ ਸਿਖਾਇਆ ਕਰੋ ਨਾਲ ਹੁਣ।
ਮੈਂ ਤਾਂ ਨਹੀਂ ਸਿੱਖ, ਉਹ ਆਂਦੀ ਹਾਏ ਗਰਮੀ ਲੱਗਦੀ, ਉਹਨੂੰ ਤੇ ਜ਼ਿਆਦਾ ਗਰਮੀ ਲੱਗਦੀ, ਮੈਨੂੰ ਤੇ ਗਰਮੀ ਲੱਗਦੀ ਨੀ ਪੁੱਤ, ਮੈਂ ਤਾਂ ਸਾਰਾ ਕਰਨਾ ਹੀ ਆ।
ਕੋਈ ਨੀ, ਮੈਂ ਕਹੂੰ ਭਾਬੀ ਨੂੰ ਸਿੱਖ ਲਿਆ ਕਰਨਗੇ ਨਾਲ।
ਆਹ ਜੇ ਸਿੱਖੇ ਤੇ ਫਿਰ ਮੈਂ ਉਹਨੂੰ ਪੁੱਛਾਂ ਦੱਸਾਂ ਵੀ ਪੁੱਤ ਕਿਹੜੀ ਚੀਜ਼ ਬਣਾਈ ਹੈ ਕੀ ਨਹੀਂ। ਹੁਣ ਸਲਾਹ ਤੇ ਤੇਰੀ ਲੈਣੀ, ਹੁਣ ਜੇ ਸਾਬੀ ਇੱਥੇ ਹੋਵੇ ਤੇ ਫਿਰ ਮੈਂ ਸਾਬੀ ਨੂੰ ਪੁੱਛਾਂ ਕਿ ਪੁੱਤ ਕੀ ਖਾਣਾ ਕੀ ਨਹੀਂ। ਮੇਰਾ ਤਾਂ ਇਰਾਦਾ ਸੀ ਸਵੇਰੇ ਆਲੂਆਂ ਵਾਲੀਆਂ ਰੋਟੀਆਂ ਲਾ ਲਈਏ।
ਦਾਲ ਕੱਦੂ ਬਣਾਇਆ, ਨਾਲੇ ਭਾਬੀ ਨੂੰ ਸਿਖਾਇਓ।
ਚੱਲ ਵੇਖ ਲਾ, ਉਹ ਬਣਾ ਲਾਂਗੇ। ਭਾਬੀ ਤੇਰੀ ਸਿੱਖੇ ਤੇ ਸਹੀ ਪੁੱਤ, ਅਸੀਂ ਤੇ ਕਹਿੰਦੇ ਆ ਵੀ ਸਿੱਖ ਲੈ ਕੋਈ ਚੱਜ, ਕੱਲ ਨੂੰ ਇਹਦੇ ਕੰਮ ਆਊਗਾ। ਇਹ ਕਿੱਥੋਂ ਸਿੱਖਣ ਵਾਲੀ?
ਚਲੋ ਕੋਈ ਨੀ, ਤੁਸੀਂ ਨਾ ਲਿਆ ਕਰੋ ਇੰਨੀ ਟੈਨਸ਼ਨ, ਆਪੇ ਹੌਲੀ ਹੌਲੀ ਆ ਜਾਣਾ ਸਾਰਾ ਕੁਛ।
ਪੁੱਤ ਸਿੱਖਾਂਗੇ ਤੇ ਫੇਰ ਜਾਚ ਆਉਂਦੀ, ਏਦਾਂ ਕਿੱਦਾਂ ਆ ਜਾਊਗੀ ਆਪਣੇ ਆਪ? ਪੁੱਤ ਗੱਲਾਂ ਗੱਲਾਂ 'ਚ ਚੇਤਾ ਹੀ ਭੁੱਲ ਗਿਆ, ਫੁਲਕਾ ਲੈਣਾ ਹੋਰ?
ਇੱਕ ਲਿਆਈ ਦੋ।
ਦੋ ਲੈ ਆਉਣੀ।
ਇੱਕ ਇੱਕ। ਮੰਮੀ ਵੀ ਟੈਨਸ਼ਨ ਹੀ ਲੈਂਦੀ ਰਹਿੰਦੀ ਜਾਣ ਕੇ, ਇੰਨੀ ਟੈਨਸ਼ਨ ਥੋੜਾ ਲੈਣੀ ਚਾਹੀਦੀ, ਬਿਮਾਰ ਹੋ ਜਾਈਦਾ ਵਾ।
ਇਹੀ ਚਲਾ ਕੇ ਵੇਖਦੀ।
ਭਾਬੀ ਰੋਟੀ ਖਾਣੀ ਸੀ?
ਮੈਨੂੰ ਕਿਹੜੀ ਕਿਸੇ ਨੇ ਰੋਟੀ ਫੜਾਈ ਹੈ?
ਫੜਾਉਣੀ ਕਿੰਨੇ ਭਾਬੀ, ਆਪ ਹੀ ਆ ਕੇ ਖੜਨੀ ਸੀਗੀ।
ਤੂੰ ਖਾ ਲਈ ਚੱਲ ਰੋਟੀ?
ਹਾਂਜੀ, ਮੈਂ ਖਾ ਲਈ ਜੇ, ਫੜਾਤੀ ਸੀ ਮੰਮੀ ਨੇ।
ਕਿੰਨੇ ਮੈਂ ਫਿਰ ਸਹਿਲ ਤਾਂ ਮੇਰੀ ਗੱਲ ਦਾ ਗੁੱਸਾ ਨਾ ਕਰੀ। ਵੇਖ ਲੈ, ਇਹੀ ਫਰਕ ਆ ਨਾ, ਤੂੰ ਪੁੱਤ ਵਾ, ਤੈਨੂੰ ਮੰਮੀ ਨੇ ਰੋਟੀ ਪਾ ਕੇ ਫੜਾਤੀ, ਫਿਰ ਮੈਂ ਨਹੁੰ ਆ ਨਾ ਤੇ ਮੈਨੂੰ ਨੀ ਨਾ ਫੜਾਈ ਰੋਟੀ ਫਿਰ।
ਕੋਈ ਨਹੀਂ ਭਾਬੀ, ਮੰਮੀ ਨੂੰ ਸਵੇਰੇ ਕਹਿ ਦੂੰਗਾ, ਫੜਾ ਦਿਆ ਕਰਨਗੇ।
ਇੱਕ ਤੂੰ ਤੇ ਇੱਕ ਸਾਬੀ ਦੋਵੇਂ ਜਾਣੇ ਮੰਮੀ ਦੀ ਸਾਈਡ ਤੇ ਨੇ। ਤੁਹਾਨੂੰ ਯਾਰ ਮੰਮੀ ਦੀ ਗਲਤੀ ਦੇਖਦੀ ਨਹੀਂ, ਤੁਸੀਂ ਮੈਨੂੰ ਹੀ ਦੋਵੇਂ ਜਾਣੇ ਗਲਤ ਠਹਿਰਾਉਂਦੇ ਜੇ।
ਕੋਈ ਨਹੀਂ ਭਾਬੀ, ਮੈਂ ਕਹੂੰਗਾ ਤੇ ਨਾਲੇ ਮੰਮੀ ਨੇ ਸਵੇਰੇ ਸਬਜ਼ੀ ਬਣਾਉਣੀ ਹੈ ਦਾਲ ਕੱਦੂ, ਤੇ ਸਿੱਖ ਲਿਓ।
ਕੋਈ ਨਹੀਂ, ਮੈਂ ਸਿੱਖ ਲੂੰਗੀ। ਚੱਲ ਮੈਂ ਤੇ ਹਰ ਇੱਕ ਚੀਜ਼ ਸਿੱਖਣ ਡਈ ਹੁਣ।
ਹਾਂਜੀ,
ਮੈਂ ਅੱਜ ਵੀ ਸਾਰਾ ਸਾਲ ਥੋੜਾ ਬਹੁਤਾ ਜਿੰਨਾ ਵੀ ਮੰਮੀ ਨੇ ਕੰਮ ਦੱਸਿਆ, ਮੈਂ ਨਾਲ ਕਰਾਇਆ ਹੀ ਆ।
ਠੀਕ ਜੀ।
ਹਾਂ, ਚੱਲ
ਚਲੋ ਖਾ ਲਓ ਰੋਟੀ ਤੁਸੀਂ, ਅੱਗੇ ਸਵੇਰ ਦੀ ਨਹੀਂ ਖਾਧੀ।
ਚੱਲ ਮੈਂ ਖਾ ਲੈਂਦੀ ਆ ਫਿਰ।
ਹਾਂਜੀ।
ਆਹ ਰਿਮੋਟ ਰੱਖਿਆ ਮੈਂ, ਲਾ ਲਾ ਟੀਵੀ ਤੇ। ਰੋਟੀ ਪਕਾ ਲਈ ਮੰਮੀ ਜੀ?
ਰੋਟੀ ਤੇ ਪੁੱਤ ਪੱਕੀ ਆ, ਤੂੰ ਹੀ ਨੀ ਨਿਕਲੀ ਅੰਦਰੋਂ ਬਾਹਰ ਵੀ ਮੈਂ ਖਾ ਲਾਂ ਪਾ ਕੇ।
ਤੁਸੀਂ ਮੰਮੀ ਮੈਨੂੰ ਵੀ ਫੜਾ ਦਿੰਦੇ ਹੈ ਅੰਦਰ।
ਤੈਨੂੰ ਕਾਹਤੋਂ ਫੜਾ ਦਿੰਦੀ ਪੁੱਤ? ਜੇ ਤੂੰ ਪਕ- ਪਕਾ ਕੇ ਮੈਨੂੰ ਫੜਾਵੇਂ ਤੇ ਚੰਗੀ ਲੱਗਦੀ ਆ, ਤੇ ਮੈਂ ਤੈਨੂੰ ਰੋਟੀਆਂ ਫੜਾਵਾਂ ਨੂੰਹ ਨੂੰ। ਨੂੰਹ ਦਾ ਫਰਜ਼ ਹੁੰਦਾ ਸੱਸ ਨੂੰ ਰੋਟੀ ਫੜਾਉਣਾ।
ਤੇ ਮੰਮੀ ਤੁਸੀਂ ਸਹਿਲ ਨੂੰ ਮੈਂ ਤੇ ਰੋਟੀ ਫੜਾਈ ਹੈ, ਮੈਨੂੰ ਵੀ ਫੜਾ ਦਿੰਦੇ ਤੇ ਉੱਥੇ ਕੀ ਆਖਰ ਆ ਜਾਣੀ।
ਉਹ ਤੇ ਮੇਰਾ ਪੁੱਤ ਹੀ, ਉਹਨੇ ਹੁਣ ਤੇਰੇ ਮੂੰਹ ਵੱਲ ਥੋੜਾ ਵੇਖਣਾ ਕਿ ਨਾ ਭਾਬੀ ਅੰਦਰੋਂ ਨਿਕਲੇ ਤੇ ਨਾ ਮੈਨੂੰ ਰੋਟੀ ਫ- ਫੜਾਵੇ। ਤੂੰ ਤੇ ਐ ਉਹਦੇ ਨਾਲ ਛਿੱਟੇ ਕਰਦੀ ਜਿੱਦਾਂ ਉਹ ਤੇਰੀ ਦਰਾਣੀ ਜਠਾਣੀ ਹੁੰਦੀ ਹੈ। ਦੇਰ ਵਾ ਤੇਰਾ, ਜੇ ਨਿਆਣਾ ਵਾ, ਜੇ ਤੂੰ ਉਹਨੂੰ ਰੋਟੀ ਫੜਾਉਣੀ ਹੋਵੇ ਤੇ ਫੇਰ ਤੇ ਉਹ ਤੇਰੇ ਮੂੰਹ ਵੱਲ ਹੀ ਵੇਂਦਾ ਰਵੇ, ਭੁੱਖਾ ਹੀ ਮਰੇ ਨਾ। ਜੇ ਮੈਂ ਨਾ ਕਿਸੇ ਵੇਲੇ ਪਕਾਉਣ ਜੋਗੀ ਹੋਵਾਂ ਢਿੱਲੀ ਮੱਠੀ ਤੇ ਮੈਂ ਰਹਿੰਦੀ ਆ।
ਤੇ ਮੰਮੀ ਆਪ
ਤੂੰ ਬਸ ਆਣ ਕੇ ਮੰਮੀ ਜੀ ਮੰਮੀ ਜੀ ਕਹਿ ਕੇ ਤੇ ਚੰਗੀ ਬਣ ਜਾਂਦੀ ਆ।
ਤੇ ਮੰਮੀ ਜੀ ਆਪਾਂ ਹੁਣ ਸਾਰਾ ਖਰਚਾ ਵੀ ਤੇ ਚੁੱਕਣ ਡਏ ਆ। ਸਹਿਲ ਦਾ ਖਰਚਾ ਸਾਬੀ ਨਹੀਂ ਪਾਉਂਦਾ ਤੁਹਾਨੂੰ? ਸਾਰਾ ਕੁਝ ਤੁਹਾਨੂੰ ਹੀ ਚੁੱਕਾ।
ਹੈ ਤਾਂ ਹਿਸਾਬ ਕਰਦਾ ਵਾ, ਸਾਨੂੰ ਖਰਚਾ ਪਾਉਂਦਾ ਵਾ ਤੇ ਹੈਂ ਕਿੱਦਾਂ ਤੂੰ ਆਨੀ ਖਰਚੇ ਨੋਲਣ ਡਈ ਮੁੰਡੇ ਦੇ?
ਮੰਮੀ ਮੈਂ ਖਰਚੇ ਨਹੀਂ ਲਾਉਣ ਡਈ, ਤੁਸੀਂ ਮੈਨੂੰ ਕਹਿਣਾ ਤੁਸੀਂ ਤੁਸੀਂ ਉਹਦੇ ਨਾਲ ਸ਼ਰੀਕੇ ਕਰਦੇ। ਮੰਮੀ ਮੈਂ ਥੋੜੀ ਸ਼ਰੀਕੇ ਕਰਦੀ, ਮੈਂ ਤਾਂ ਇੰਨੀ ਗੱਲ ਕਹੀ, ਜੇ ਉਹ ਪੁੱਤ ਆ ਤੇ ਜੇ ਬੰਦਾ ਨਹੁੰ ਨੂੰ ਵੀ ਧੀ ਸਮਝੇ ਤੇ ਮੈਂ ਵੀ ਧੀ ਆ।
ਤੇ ਪੁੱਤ ਤੈਨੂੰ ਧੀ ਸਮਝਿਆ ਤੇ ਮੈਂ ਰੋਟੀਆਂ ਲਾਈਆਂ, ਨਹੀਂ ਤੇ ਮੈਨੂੰ ਕੀ ਲੋੜ ਪਈ ਬੁੱਢੇ ਬਾਰੇ ਰੋਟੀਆਂ ਲਾਉਣ ਦੀ।
ਚਲੋ ਮੈਂ ਖਾ ਲੈਂਦੀ ਆ। ਚਾਰ ਅੰਬ ਦਾ ਹੈਗਾ ਮੰਮੀ?
ਨਹੀਂ, ਚਾਰ ਨਹੀਂ ਹੈਗਾ।
ਹਾਏ, ਹੁਣ ਮੈਂ ਅੰਬ ਦਾ ਚਾਰ ਨਾਲ ਲੈਣਾ ਸੀ, ਵੇਖ ਲਓ ਫਿਰ ਹੁਣ। ਮੰਮੀ ਤੁਸੀਂ ਪਹਿਲਾਂ ਨਹੀਂ ਦੱਸ ਸਕਦੇ ਕਿ ਅੰਬ ਦਾ ਚਾਰ ਹੈ ਨਹੀਂ ਹੈ? ਮੈਂ ਆਪਣੇ ਫਿਰ ਪੇਕਿਆਂ ਤੋਂ ਹੀ ਮੰਗਾ ਲਾਂ।
ਹੁਣ ਜਾਏਂਗੀ ਤੇ ਲੈ ਆਵੀਂ, ਚਾਰ ਖਤਮ ਹੋ ਗਿਆ ਪੁੱਤ। ਤੈਨੂੰ ਚਾਰ ਤੋਂ ਬਿਨਾਂ ਰੋਟੀ ਲੰਘਦੀ ਕਿਤੇ?
ਮੰਮੀ ਹਾਂ ਕਿੱਦਾਂ ਦੀ ਗੱਲ ਹੋਈ ਵੀ ਲੰਘਦੀ ਨਹੀਂ ਰੋਟੀ?
ਜਦੋਂ ਦਾਲ ਸਬਜ਼ੀਆਂ ਕਰਾਰੀ ਬਣੀ ਆ ਤੇ ਖਾ ਕੇ।
ਹਰ ਗੱਲ ਨਾਲ ਨਿੱਕੀ ਨਿੱਕੀ ਗੱਲ ਬਸ ਲੈ ਕੇ ਤੇ ਬਹਿ ਜਾਂਦੀ ਆ, ਆਹ ਕਰਨਾ ਸੀ, ਮੈਂ ਉਹ ਕਰਨਾ ਸੀ, ਤੁਹਾਨੂੰ ਖਰਚਾ ਪਾਉਂਦੇ ਆ।
ਤੇ ਮੰਮੀ ਜਿਹੜੀ ਗੱਲ ਪਾਉਂਦੇ ਆ ਤੇ ਪਾਉਂਦੇ ਆ ਫਿਰ।
ਖਰਚਾ
ਉਹ ਪਾਉਣੀ ਡਿਆ ਵਾ, ਸਹਿਰ ਨੂੰ ਵੀ ਕਹੋ ਕੋਈ ਕੰਮ ਲੱਭੇ, ਵਿਹਲਿਆਂ ਰਹਿ ਕੇ ਨਹੀਂ ਜੇ ਸਰਨਾ।
ਸਹਿਲ ਨੇ ਤੇ ਨੀ ਉਹ ਕੰਮ ਲੱਭਣਾ ਹਜੇ, ਸਹਿਲ ਘਰ ਦਾ ਬਥੇਰਾ ਕੰਮ ਕਰਦਾ ਵਾ। ਮੈਂ ਕਰਦੀ ਤੇਰੀ ਨੌਕਰਾਣੀ ਵਾਧੂ ਦੀ ਬਣੀ ਆ ਮੈਂ।
ਤੇ ਕੋਈ ਨੀ ਮੰਮੀ, ਜਿਹੜਾ ਘਰ ਦਾ ਕੰਮ ਕਰਦਾ ਉਹਦੇ ਵਾਸਤੇ ਬੰਦਾ ਰੱਖ ਲਾਂਗੇ, ਉਹਨੂੰ ਦੇਈ ਜਾਵਾਂਗੇ ਪੈਸੇ, ਇਹਨੂੰ ਕਹੋ ਆਪਣਾ ਖਰਚਾ ਕਰੇ।
ਬੰਦੇ ਨੂੰ ਮੈਂ ਵੇਖੂੰਗੀ ਜਦੋਂ ਤੂੰ ਵੀਹ ਹਜ਼ਾਰ ਦੇ ਲੂੰਗੀ ਬੰਦੇ ਨੂੰ।
ਮੰਮੀ ਕਿਹੜਾ ਬੰਦਾ ਵੀਹ ਹਜ਼ਾਰ ਲੈਂਦਾ? ਦੋ ਹਜ਼ਾਰ ਤੇ ਬੰਦਾ ਪੱਠੇ ਪਾ ਦਿੰਦਾ, ਡੰਗਰਾਂ ਡੁੰਗਰਾਂ ਨੂੰ ਸਾਰਾ ਸਾਂਭ ਲੈਂਦਾ।
ਹਾਂ ਪਾ ਦਿੰਦਾ ਇੱਥੇ ਉਹ ਮਾਸੀ ਦਾ ਪੁੱਤ ਹੋਣਾ ਵਾ ਜਿਹੜਾ ਵੀਹ ਹਜ਼ਾਰ ਚ ਪਾ ਨਹੀਂ, ਉਹ ਦੋ ਹਜ਼ਾਰ ਚ ਪਾ ਦੂ, ਵੀਹ ਨਹੀਂ ਲੈਂਦਾ ਉਹ।
ਰਹਿਣ ਦਾ, ਮੈਂ ਰੋਟੀ ਖਾਣੀ ਨਹੀਂ, ਤੁਸੀਂ ਤੇ ਮੇਰੀ ਰੋਟੀ ਖਾਣੀ
ਬੰਦਿਆਂ ਨੂੰ ਰੋਟੀ ਖਾ ਲਾ, ਤੈਨੂੰ ਮੈਂ ਦੱਸਦਾ, ਤੂੰ ਵਿਗੜਦੀ ਜਾਨੀ ਦਿਨ ਬ ਦਿਨ।
ਤੁਸੀਂ ਤੇ ਮੇਰੀ ਰੋਟੀ ਖਾਣੀ ਮੰਮੀ ਭਾਰੋ ਕੀਤੀ ਆ।
ਕੀਤੀ ਤੇਰੀ ਰੋਟੀ ਖਾਣੀ ਭਾਰੂ, ਨਿੱਕੀ ਨਿੱਕੀ ਗੱਲ ਤੇ ਲੈਣ ਬਣਾ ਕੇ ਬਹਿ ਜਾਨੀ। ਤੂੰ ਮੈਨੂੰ ਸ਼ਦੈਣ ਸਮਝਿਆ ਵਾ? ਸਾਰਾ ਮੇਰੇ ਕੋਲ ਤੂੰ ਨੌਕਰਾਨੀਆਂ ਵਾਂਗੂ ਕੰਮ ਕਰਾਉਣੀ, ਭੰਡੋਰ ਖਾਨਾ ਮੇਰੇ ਕੋਲ ਮਜਾਉਣੀ ਆ। ਦੁੱਧ ਦੇ ਬਾਲਟੀ 'ਚ ਪਿਆ ਸਾਂਭਣ ਵਾਲਾ, ਉਤੋਂ ਅੱਧੀ ਰਾਤ ਹੋ ਗਈ ਆ, ਹਜੇ ਮੈਂ ਲੰਗਰ ਹੀ ਪਕਾਇਆ ਵਾ। ਕੀ ਕੀ ਕਰਾਂ ਮੈਂ ਦੱਸ? ਸਾਰੇ ਕੰਮ ਤੇਰੇ ਮੈਂ ਕਰਦੀ ਤੇ ਤੂੰ ਫੇਰ ਵੀ ਫਿੱਟੀ ਲੜੀ ਜਾਨੀ। ਨਿੱਕੀ ਨਿੱਕੀ ਗੱਲ ਤੂੰ ਅੰਦਰ ਬੈਠੀ ਏਸੀ ਥੱਲੇ ਉੱਠਦੀ ਆਉਣੀ। ਚੱਲ ਮੇਰੇ ਭਾਈ।
ਤੇ ਮੰਮੀ ਜੀ ਮੈਂ ਸਵੇਰ ਦੀ ਭੁੱਖੀ, ਮੈਂ ਕਿਹੜੀ ਰੋਟੀ ਖਾਧੀ ਆ?
ਤੇ ਭੁੱਖੀ ਆ ਤੇ ਤੇਰੇ ਕਿਹੜੇ ਹੱਥ ਫੜੇ? ਜੇ ਤੇਰਾ ਤੈਨੂੰ ਇੰਨਾ ਪਤਾ ਕਿ ਮੇਰਾ ਬੰਦਾ ਖਰਚਾ ਪਾਉਂਦਾ ਵਾ ਤੇ ਰੋਟੀ ਵੀ ਖਾ ਉੱਠ ਕੇ।
ਲਿਆਓ ਮੰਮੀ ਜੀ, ਮੈਂ ਭਾਂਡੇ ਮਾਂਜ ਦਿੰਨੀ ਆ, ਕੋਈ ਨਹੀਂ, ਲਿਆਓ ਤੁਸੀਂ।
ਰਹਿਣ ਦੇ, ਮਾਂਜ ਕੇ ਫੇਰ ਆਖੇਂਗੀ ਤੁਹਾਡੇ ਮਾਂ ਪੁੱਤ ਦੇ ਮਾਂਜੇ, ਮੈਂ ਕਿਹੜੀ ਰੋਟੀ ਖਾਣ ਡਈ ਆ।
ਕੋਈ ਨਹੀਂ ਮੰਮੀ, ਮੈਂ ਮਾਂਜ ਲੈਂਦੀ।
ਹਾਂ ਫੇਰ ਤੂੰ ਮੈਨੂੰ ਗੱਲਾਂ ਕਰਦੀ ਆ ਪਹਿਲਾਂ, ਰਹਿਣ ਦੇ ਤੂੰ। ਜੇ ਤੇ ਮੈਨੂੰ ਗੱਲਾਂ ਸੁਣਾਉਣੀਆਂ ਫੇਰ ਨਾ ਮਾਂਜੀ, ਤੇ ਜੇ ਨਹੀਂ ਸੁਣਾਉਣੀਆਂ ਫੇਰ ਮਾਂਜ ਲਾ, ਨਹੀਂ ਤੇ
ਤੇ ਮੰਮੀ ਜੀ ਤੁਸੀਂ ਵੀ ਤਾਂ ਗੱਲਾਂ ਮੈਨੂੰ ਸੁਣਾਉਂਦੇ ਹੀ ਜੇ ਮੈਂ।
ਨਹੀਂ ਤੇ ਪੁੱਤ ਰੋਟੀ ਪੱਕੀ ਆ, ਖਾ। ਮੈਂ ਦੁੱਧ ਦੁੱਧ ਮਿਣ ਕੇ ਤੇ ਪਾਵਾਂ ਜਿਹਨਾਂ ਨੇ ਖੜਨਾ ਵਾ, ਉਹ ਵੀ ਟਿੱਕਣ ਡੇ ਹੋਣੇ ਆ।
ਕਿੱਡੀ ਛੇਤੀ ਮੰਮੀ ਮੈਨੂੰ ਗੱਲਾਂ ਸੁਣਾਉਂਦੀ, ਜੇ ਮੈਂ ਆ ਨਾ ਨਾ ਭਾਂਡੇ ਮਾਂਜਦੀ ਤੇ ਮੰਮੀ ਨੇ ਤੇ ਹੋਰ ਗੱਲਾਂ ਕਰਨੀਆਂ। ਪਰ ਜਿਹੜਾ ਮੈਂ ਦੁਪਹਿਰੇ ਕੰਮ ਕੀਤਾ ਉਹਦਾ ਨਾਂ ਹੀ ਕੋਈ। ਦੁੱਧ ਥੱਲੇ ਤੇ ਗੈਸ ਘੱਟ ਹੀ ਆ, ਪਹਿਲਾਂ ਰੋਟੀ ਖਾਵਾਂ।
ਕੀ ਹੋਇਆ ਭਾਬੀ?
ਗੱਲ ਕੀ ਹੋਣੀ ਆ, ਇਹ ਘਰ 'ਚ ਤੇ ਰੋਟੀ ਖਾਣੀ ਵੀ ਭਾਰੂ ਹੋਈ ਆ ਮੇਰੀ।
ਕੀ ਹੋ ਗਿਆ?
ਟੀਵੀ ਨਹੀਂ ਇਹ ਟਾਈਮ ਹੈਗਾ ਵੇਖਣਾ, ਜਦੋਂ ਮੇਰਾ ਦਿਲ ਕਰੂਗਾ। ਨਾਲੇ ਸਹਿਲ ਮੇਰੀ ਗੱਲ ਇੱਕ ਸਿੱਧੀ ਤਰ੍ਹਾਂ ਸੁਣ ਲੈ, ਬਹੁ ਕੰਮ ਲੱਭ ਤੂੰ ਵੀ।
ਮੈਂ ਤਾਂ ਲੱਭਣ ਡਿਆ ਭਾਬੀ, ਮੈਂ ਤਾਂ ਕਹਿਣ ਡਿਆ ਸੀ ਲੱਭਦਾ ਕੋਈ ਕੰਮ, ਕੀ ਕਰਨਾ ਇੱਥੇ।
ਤੈਨੂੰ ਤਾਂ ਦੇਖ ਗਿਆ ਨਾ ਵੀ ਕੀ ਕਰਨਾ ਇੱਥੇ, ਵਿਹਲਾ ਹੀ ਆ ਨਾ। ਪਰ ਮੰਮੀ ਤੇਰੇ ਨੂੰ ਨਹੀਂ ਦੇਖਦਾ ਵੀ ਤੂੰ ਵਿਹਲਾ ਵਾ।
ਮੰਮੀ ਕਿੰਨੇ ਕਹਿਤਾ ਮੰਮੀ ਨੂੰ, ਹੁਣ ਚਲੋ ਕੀ ਕਹਿਣਾ ਮੰਮੀ ਨੇ।
ਮੰਮੀ ਕਹਿੰਦੀ ਉਹ ਕੰਮ ਹੀ ਬੜਾ ਕਰਦਾ, ਸਾਰਾ ਕੰਮ ਉਹਦੇ ਸਿਰ ਤੇ ਹੀ ਆ, ਉਹ ਇੱਧਰ ਤੁਰਿਆ ਫਿਰਦਾ, ਆਹ ਤੁਰਿਆ ਫਿਰਦਾ। ਮੈਨੂੰ ਦੱਸ ਕਿਹੜਾ ਬੰਦਾ ਵੀਹ ਹਜ਼ਾਰ ਤੇ ਲੱਗਦਾ ਵਾ ਡੰਗਰਾਂ ਨੂੰ ਪੱਠੇ ਪਾਉਣ ਤੇ? ਅਲੋਕਾਰ ਪਿੰਡ ਵਾ ਇਹ?
ਭਾਬੀ ਪੰਦਰਾਂ ਕੁ ਹਜ਼ਾਰ ਰੁਪਇਆ ਲੈ ਹੀ ਲੈਂਦੇ ਪੈਲੀ।
ਹਾਏ ਵੇ ਸਹਿਲ, ਇੰਨਾ ਝੂਠ, ਪੰਦਰਾਂ ਹਜ਼ਾਰ ਚ ਬੰਦਾ।
ਭਾਬੀ ਉਹਨੇ ਪਾਣੀ ਨਹੀਂ ਵੇਖਣਾ ਰਾਤ ਬਰਾਤੇ ਉੱਥੇ ਬੰਬੀ ਤੇ।
ਚੱਲ ਕੋਈ ਗੱਲ ਨਹੀਂ, ਉਹਨੂੰ ਵੀ ਪੰਦਰਾਂ ਹਜ਼ਾਰ ਦੇ ਲਾਂਗੇ। ਤੂੰ ਪਹਿਲਾਂ ਆਪਣਾ ਵੇਖ, ਮੈਨੂੰ ਲੱਗਦਾ ਤੂੰ ਵਿੱਚ ਪੰਦਰਾਂ ਹਜ਼ਾਰ ਚ ਥੋੜੇ ਬਹੁਤੇ ਆਪ ਰੱਖਣੇ ਹੋਣੇ ਆ।
ਮੈਂ ਕਾਹਤੋਂ ਰੱਖਣੇ ਭਾਬੀ, ਮੈਨੂੰ ਤਾਂ ਅੱਜ ਤੱਕ ਮੰਮੀ ਨੇ ਕੰਮ ਵੱਲੋਂ ਵੀ ਨਹੀਂ ਕੋਈ ਗੱਲ ਕਹੀ।
ਪਰ ਹੁਣ ਤੂੰ ਕੰਮ ਵੇਖ ਫਿਰ, ਹੁਣ ਤੇਰੇ ਵੀਰ ਦੇ ਸਿਰ ਤੇ ਕਿੰਨਾ ਕੁ ਚਿਰ ਰਹਿਣਾ ਵਾ?
ਕੋਈ ਨਹੀਂ ਮੈਂ ਵੇਖ ਲੂੰ ਭਾਬੀ। ਹਾਂ
ਹਾਂ, ਉਹ ਹੁਣ ਤੈਨੂੰ ਪਾਈ ਜਾਂਦਾ, ਕਾਂ ਜੋੜਨਾ ਨਹੀਂ ਆਪਾਂ।
ਚੰਗਾ ਮੰਮਾ ਲੱਗੇ ਚੱਲਿਆ, ਕੋਈ ਨਹੀਂ ਵੇਖ ਲਾਂਗੇ ਕੰਮ।
ਆਹੋ ਜਾ ਇੱਥੇ, ਕੋਈ ਨੀ।
ਸਹਿਲ
ਹਾਂਜੀ।
ਆ ਗਿਆ ਮੈਂ, ਤੂੰ ਅੰਦਰੋਂ ਕੀ ਗੱਲ ਟੀਵੀ ਨਹੀਂ ਵੇਖਿਆ?
ਭਾਬੀ ਨੇ ਬੰਦ ਹੀ ਕਰਤਾ ਆਣ ਕੇ, ਭਾਬੀ ਨੂੰ ਪਤਾ ਨੀ ਕੀ ਹੋਇਆ, ਬੜੇ ਗੁੱਸੇ 'ਚ ਆਏ ਆ।
ਕਿਉਂ?
ਪਤਾ ਨਹੀਂ ਮੈਨੂੰ ਤਾਂ ਆਣ ਕੇ ਕੰਮ ਦਾ ਡੈਪੇ ਸੁਣਾਉਣ ਵੀ ਆਪਣਾ ਕੰਮ ਲੱਭ ਕੋਈ।
ਅੱਛਾ, ਮੈਂ ਤੈਨੂੰ ਉਦਣ ਹੀ ਆਖਿਆ ਸੀ, ਉਹਨੇ ਤੇ ਉਦਣ ਹੀ ਸੁਣਾਤਾ ਸੀ ਜਿੱਦਣ ਸਾਬੀ ਗਿਆ ਸੀ, ਆਂਦੀ ਸੀ ਆਪਣਾ ਕੰਮ ਕਾਰ ਲੱਭ ਲੈ।
ਨਾਲੇ ਕਹਿੰ ਹੂੰ ਉਹਦੇ ਆਂਦੀ ਆਪਣਾ ਖਰਚਾ ਚੁੱਕ।
ਤੂੰ ਤੇ ਆਨਾ ਭਾਬੀ ਤੇ ਖਰਚਾ ਚੁੱਕ, ਤੂੰ ਤੇ ਨਾ ਭਾਬੀ ਬੜੀ ਚੰਗੀ, ਭਾਬੀ ਬੜੀ ਚੰਗੀ, ਭਾਬੀ ਵੇਖ ਲੈ ਚੰਗੀ ਹੁਣ ਲੱਗਾ ਨਾ ਪੁੱਤ ਪਤਾ।
ਮੈਨੂੰ ਕੀ ਪਤਾ ਸੀਗਾ, ਮੈਨੂੰ ਤਾਂ ਅੱਜ ਹੀ ਕਿਹਾ।
ਹਾਂ, ਖਰਚੇ ਸੁਣਾਉਣ ਡੈ ਪਈ, ਤੁਹਾਨੂੰ ਖਰਚਾ ਪਾਉਂਦਾ ਵਾ, ਅਸੀਂ ਖਰਚਾ ਨਹੀਂ ਤੁਹਾਨੂੰ ਦੇਣਾ, ਜੇ ਆ ਵੋ ਆ, ਏਦਾਂ ਮੈਨੂੰ ਵੀ ਸੁਣਾਉਣ ਡਈ ਗੱਲਾਂ।
ਨਾਲੇ ਮੈਨੂੰ ਆਂਦੀ ਮੈਂ ਤੇ ਆਪਣੀ ਮਰਜ਼ੀ ਨਾਲ ਟੀਵੀ ਵੇਖਣਾ, ਬੰਦ ਕਰਤਾ।
ਅੱਛਾ, ਆਵੇ ਤੇ ਦਾਜ ਚ ਚੋਂ ਆਇਆ ਵਾ ਸਗਾਤ ਨਾ ਵੇ ਤਾਂ ਕਿੱਡੀ ਅੰਤਰੀਆਂ ਗੱਲਾਂ ਕਰਦੀ ਏ। ਇਹਨੇ ਨੀ ਸੁਧਰਨਾ, ਮੈਂ ਤੇ ਆਖਿਆ ਸੀ ਕਿ ਚੱਲ ਇਹ ਸੁਧਰ ਜੂਗੀ, ਕੋਈ ਨੀ ਰੋਟੀ ਖਾਣ ਤੇ ਮੇਰੀ ਵੱਲ ਹੀ ਆਉਣਾ, ਮੈਂ ਵੀ ਨੀ ਪਕਾ ਕੇ ਦੇਣੀ ਇਹਨੂੰ। ਵੇਖੀ ਮੈਂ ਕਿੱਦਾਂ ਲੀਹ ਤੇ ਲਿਆਉਣੀ, ਜੇ ਤੈਨੂੰ ਇਹ ਕੰਮ ਕਾਰ ਵੱਲੋਂ ਸੁਣਾਉਂਦੀ ਨਾ ਵੀ ਕੰਮ ਕਰ, ਇਹਨੂੰ ਇਹ ਨੀ ਦੇਖਦਾ ਵੀ ਜਿਹੜੇ ਚਾਰ ਪਸ਼ੂ ਬੱਝੇ ਆ, ਜਿਹੜਾ ਦੁੱਧ ਵੇਚੀਦਾ ਤੇ ਉਹਦੇ ਪੈਸੇ ਆਉਂਦੇ ਆ, ਤੇ ਜਿਹੜਾ ਫੀਡ ਫੂਡ ਲਿਆਈ ਦੀ ਉਹ ਉਹ ਨੀ ਇਹਨੂੰ ਦੇਖਦਾ ਕਿ ਸੈਰ ਸਾਰੀ ਦਿਨ ਪੱਠੇ ਪਾਉਂਦਾ ਵਾ। ਇਹ ਸਗੋਂ ਮੇਰੇ ਮੁੰਡੇ ਨੂੰ ਨੌਕਰ ਬਣਾ ਕੇ ਰੱਖਣ ਡਈ ਮਹਾਰਾਣੀ। ਇਹਨੂੰ ਮੈਂ ਲਾ, ਤੂੰ ਮੇਰੀ ਸੁਣ ਲਾ ਗੱਲ, ਇਹਨੇ ਤੈਨੂੰ ਨਾ ਮਗਰ ਲਾਉਣਾ ਸੀ ਤੇ ਪਰ ਤੂੰ ਲੱਗਾ ਨੀ ਤੇ ਤਾਂ ਕਰਕੇ ਤੇਰੇ ਬਰਖਲਾਫ ਹੋ ਗਈ ਆ ਇਹ।
ਚੱਲ ਕੋਈ ਨੀ ਵੀਰ ਨਾਲ ਕਰ ਲਾਂਗੇ ਗੱਲ। ਹੂੰ
ਤੂੰ ਨੀ ਇਹ ਗੱਲਾਂ ਸਮਝਦਾ ਹਜੇ, ਇਹ ਬਹੁਤ ਚਾਲਬਾਜ਼ ਵਾ ਬੁੱਢੀ।
ਕੋਈ ਨੀ ਵੀਰ ਨਾਲ ਮੈਂ ਕਰ ਲੂੰਗਾ।
ਮੈਂ ਵੀਰ ਨਾਲ ਕਰ ਲੂੰ ਗੱਲ ਮੈਂ।
ਵੀਰ ਨਾਲ ਗੱਲ ਕਰਨੀ ਪੈਣੀ ਆ, ਵੀਰ ਨੂੰ ਕਹਿ ਦੇ ਜਿਹੜੀ ਆਂਦੀ ਤੁਹਾਡਾ ਖਰਚਾ ਬੰਦ ਕਰਾ ਦੇਣਾ, ਆਹ ਕਰ ਦੇਣਾ, ਉਹ ਕਰ ਦੇਣਾ। ਹਾਂ, ਤੈਨੂੰ ਕੀ ਲੋੜ ਫਿਰ ਪੁੱਤ ਮਿੱਟੀ ਨਾਲ ਮਿੱਟੀ ਹੋਣ ਦੀ?
ਹਾਂਜੀ।
ਤੂੰ ਵੀ ਆਪਣਾ ਟਰੈਕਟਰ ਟਰੂਕਟਰ ਲਾ ਬੰਨੇ ਤੇ ਚੱਲ ਬਾਹਰ ਜਾ।
ਠੀਕ।
ਇਹ ਇਹਨਾਂ ਦੇ ਤੈਨੂੰ ਪੱਲੇ ਨਹੀਂ ਬੰਨਣਾ ਤੇ ਅਸੀਂ ਨੀ ਕੱਲ ਨੂੰ ਆਪਣਾ ਕੁਛ ਸੋਚਣਾ
ਆਹ ਕਰ ਲੈਂਦੇ ਵੀਰ ਨਾਲ ਗੱਲ।
ਕਰਨੀ।
ਵੀਰ ਨੇ ਕਿਹੜਾ ਕੁਛ ਕਿਹਾ ਵਾ, ਨਾਲੇ ਭਾਬੀ ਡਈ ਕਹਿਣ।
ਪੁੱਤ, ਜਿਹੜੇ ਜਦੋਂ ਵੀਰ ਵਿਆਹੇ ਜਾਂਦੇ ਆ ਨਾ, ਨੋਟ ਬਣਾਇਆ ਤੇ ਗਿਆ, ਸਿਆਣਿਆਂ ਨੇ ਆਖਿਆ, ਜਦੋਂ ਵੀਰ ਵਿਆਹ ਗਿਆ ਤੇ ਸਮਝ ਲਾ ਉਹ ਭਾਬੀ ਦਾ ਹੋ ਗਿਆ, ਇਹ ਤੇਰਾ ਨਹੀਂ ਹੁਣ ਰਹਿਣਾ, ਇਹ ਤੈਨੂੰ ਮੈਂ ਦੱਸਦਾ। ਉਹ ਤੇ ਪੁੱਤ ਮਾਵਾਂ ਦੇ ਨੀ ਬਣਨ ਦਿੰਦੀਆਂ, ਜਿਨ੍ਹਾਂ ਨੇ ਇੰਨਾ ਪਾਲਿਆ ਹੁੰਦਾ, ਕਿਤੇ ਦੁੱਧ ਪਿਆਏ ਹੁੰਦੇ ਆ, ਇੰਨਾ ਉਹਨਾਂ ਨੇ ਸਾਂਭਿਆ ਹੁੰਦਾ ਤੇ ਗਿੱਲੇ ਥਾਂ ਮਾਵਾਂ ਪੈਂਦੀਆਂ ਵਾ, ਤੇ ਉਹਨਾਂ ਦੇ ਨੀ ਬਣਨ ਦਿੰਦੀਆਂ ਤੇ ਭਰਾ ਨੂੰ ਭਰਾ ਬਣ ਦੂ, ਉਹਦੇ ਭਰਾ ਨੂੰ ਭਰਾ ਦੁਸ਼ਮਣ ਬਣਾ ਦੇਣਾ, ਵੇਖੀ ਤੁਹਾਡੇ ਵੈਰ ਪਾ ਦੇਣੇ ਆ। ਇਹੋ ਜਿਹੀਆਂ ਬੁੱਢੀਆਂ ਦਾ ਕੀ ਲੈਣਾ? ਕਈ ਕੁਛ ਝੂਠ ਸੱਚ ਉਹਨੇ ਦੱਸੀ ਜਾਣਾ ਅੰਦਰ ਬੈਠੀ ਬੈਠੀ ਨੇ, ਸਹਿਲ ਨੇ ਆਹ ਕਰਤਾ ਅੱਜ, ਉਹਨੇ ਆਹ ਨੁਕਸਾਨ ਕਰਤਾ, ਗੱਲਾਂ ਬਾਤਾਂ ਸੁਣਾਉਣੀਆਂ ਉਹਨੇ। ਅਸੀਂ ਕਿਹੜਾ ਫੌਜੀ ਨੂੰ ਵੇਖਣਾ ਵੀ ਕੀ ਕਹਿਣ ਦੀ ਤੇ ਕੀ ਨਹੀਂ ਕਹਿਣ ਦੀ।
ਉਹ ਤਾਂ ਹੈ ਗੱਲ।
ਆਹੋ
ਚੱਲ ਤਾਂ ਰੱਬ ਕਰੇ ਏਦਾਂ ਹੋਵੇ ਨਾ।
ਪੁੱਤ, ਮੈਂ ਤੇ ਆਪ ਚਾਹੁੰਦੀ ਆ ਵੀ ਰੱਬ ਕਰੇ ਨਾ ਹੀ ਏਦਾਂ ਤੁਹਾਡੇ 'ਚ ਹੋਵੇ, ਸੱਚੇ ਪਾਤਸ਼ਾਹ ਭਰਾਵਾਂ ਭਰਾਵਾਂ ਦਾ ਪਿਆਰ ਬਣਾ ਕੇ ਰੱਖੇ। ਪਰ ਗਾੜੀ ਹੁਣ ਉਹਦੀ ਬਗਾਨੀ ਦੀ ਮਰਜ਼ੀ ਹੈ ਨਾ, ਉਹ ਕੀ ਚਾਹੁੰਦੀ ਤੇ ਕੀ ਨਹੀਂ ਚਾਹੁੰਦੀ।
ਅੱਜ ਕੱਲ ਤਾਂ ਸੌ ਚੋਂ ਹੀ ਆ ਜਿਹੜੇ ਦੋ ਭਰਾ ਇਕੱਠੇ ਰਹਿੰਦੇ ਹੋਣਗੇ, ਕੋਈ ਕੋਈ ਹੁੰਦਾ।
ਪੁੱਤ, ਲੋਕੀ ਕਈਆਂ ਦੀਆਂ ਤੇ ਸਦੀਆਂ ਲੰਘ ਜਾਂਦੀਆਂ, ਕਿਤੇ ਨਿਆਣੇ ਵਿਆਹ ਲੈਂਦੇ ਤੇ ਅੱਡ ਵਾਰੇ ਨਹੀਂ ਹੁੰਦੇ, ਪਰ ਜਿੱਥੇ ਜੂਠਾਂ ਆ ਜਾਣ ਉੱਥੇ ਕਿੱਥੇ ਗੁਜ਼ਾਰੇ ਹੁੰਦੇ ਆ।
ਉਹ ਪਹਿਲੇ ਜ਼ਮਾਨੇ ਵੀ ਹੈਗੇ, ਸੱਤ ਸੱਤ ਭਰਾ ਇਕੱਠੇ ਰਹਿੰਦੇ ਹੁੰਦੇ ਸੀ। ਅੱਜ ਕੱਲ ਤੇ ਦੋ ਵੀ ਨਹੀਂ ਰਹਿ ਸਕਦੇ ਇਕੱਠੇ।
ਸਹੀ ਗੱਲ ਵਾ ਪੁੱਤ, ਜੇ ਕੱਢਣੇ ਹੋਣ ਤੇ ਤੇਰੀ ਗੱਲ ਹੁਣ ਸੱਤ ਸੱਤ ਭਰਾ ਵੀ ਕੱਢ ਲੈਂਦੇ ਇਕੱਠਾ ਟਾਈਮ, ਪਰ ਆ ਹੁਣ ਤੇ ਆਖ ਦਿੰਦੀਆਂ ਆਪਣਾ ਖਰਚਾ ਕਰ ਲਓ, ਸਾਡੇ ਕੋਲ ਖਰਚਾ ਨਹੀਂ ਹੁੰਦਾ।
ਹੂੰ।
ਪਹਿਲਾਂ ਇੱਕ ਜਣਾ ਕਮਾਉਂਦਾ ਸੀ ਤੇ ਸਾਰਾ ਟੱਬਰ ਖਾਂਦਾ ਸੀ, ਤੇ ਕਿਤੇ ਹੱਲਾਂ ਨਾਲ ਵਾਹੀ ਵਾਹੁੰਦੇ ਹੁੰਦੇ, ਵਾਹੀ ਕਰਦੇ ਕਿੰਨੇ ਕੁ, ਕਿਤੇ ਕੋਈ ਫੌਜੀ ਪੁਲਿਸ 'ਚ ਕੋਈ ਕੋਈ ਹੁੰਦਾ ਸੀ ਤੇ ਸਾਰਾ ਸਾਰਾ ਘਰਾਂ ਦਾ ਖਰਚਾ ਚੁੱਕ ਲੈਂਦੇ। ਤੇ ਹੁਣ ਵੇਖ ਲੈ, ਤੈਨੂੰ ਮੈਨੂੰ ਤੇ ਬੜਾ ਹੀ ਪੁੱਤ ਦੁੱਖ ਲੱਗਾ ਜਦੋਂ ਤੈਨੂੰ ਉਹਨੇ ਇਹ ਗੱਲ ਸੁਣਾਈ ਨਾ, ਸਾਡੇ ਕੋਲ ਤੁਹਾਡਾ ਖਰਚਾ ਨਹੀਂ ਚੁੱਕਿਆ ਜਾਂਦਾ। ਕਿੱਦਾਂ ਮੂੰਹ ਅੱਡ ਕੇ ਇੰਨੀ ਗੱਲ ਕਹਿ ਦਿੱਤੀ ਉਹਨੇ।
ਚੱਲ ਹੁਣ ਕੀ ਕਰਨਾ, ਕੋਈ ਨੀ, ਸੌ ਟੈਨਸ਼ਨ ਨਾ ਲਓ, ਸਵੇਰੇ ਕਰਾਂਗੇ ਗੱਲ।
ਕਰਨਾ ਹੁਣ ਪੁੱਤ ਕੀ, ਹੁਣ ਸੌਣਾ ਹੀ ਪੈਣਾ, ਕੀ ਕਰਨਾ, ਨੀਂਦ ਵੀ ਕਿੱਥੋਂ ਆਉਂਦੀ ਆ ਜਦੋਂ ਇਹੋ ਜਿਹੀਆਂ ਗੱਲਾਂ ਸੁਣ ਲਈਏ, ਟੈਨਸ਼ਨ ਤੇ ਹੋ ਹੀ ਜਾਂਦੀ ਪੁੱਤ।
ਚਲੋ ਠੀਕ ਆ, ਮੈਂ ਆ ਗਿਆ ਪਾਣੀ ਡਾ ਕੇ।
ਚੱਲਦਾ ਆ ਪਾਣੀ।
ਜੇ ਮੈਂ ਮੰਮੀ ਨਾਲ ਲੜੀ ਗਈ ਨਾ ਤੇ ਮੈਂ ਬੁਰੀ ਬਣ ਜਾਣਾ। ਮੰਮੀ ਦਾ ਵੱਡਾ ਮੁੰਡਾ ਤੇ ਅੱਗੇ ਹੀ ਉਹਦੀ ਮੰਨਦਾ ਤੇ ਨਿੱਕਾ ਵੀ ਮੰਮੀ ਦੀ ਮੰਨਦਾ ਵਾ। ਮੈਂ ਨਾ ਸਕੀਮ ਨਾਲ ਕੰਮ ਕਰਦੀ, ਚਾਲ ਨਾਲ। ਪਹਿਲਾਂ ਉਹਨਾਂ ਦੋਵਾਂ ਭਰਾਵਾਂ 'ਚ ਪਾਉਂਦੀ ਆ ਫੁੱਟ। ਇਹ ਜਦੋਂ ਲੜ ਪਏ ਤੇ ਫਿਰ ਤੇ ਮੰਮੀ ਦਾ ਆਪੇ ਬੁਰਾ ਹਾਲ ਹੋ ਜਾਣਾ ਆਪਣੇ ਪੁੱਤਾਂ ਨੂੰ ਲੜਦਿਆਂ ਵੇਖ ਕੇ। ਮੰਮੀ ਨਾਲ ਕਰਦੀ ਆ ਲੜਨਾ ਬੰਦ ਤੇ ਮੰਮੀ ਨੂੰ ਮੰਮੀ ਜੀ ਕਰਦੀ ਆ, ਮੰਮੀ ਜੀ ਮੰਮੀ ਜੀ। ਕਿਉਂਕਿ ਕਹਿੰਦੇ ਆ ਨਾ ਸਿਆਣੇ, ਜੇ ਸਿੱਧੀ ਉਂਗਲ ਨਾਲ ਨਾ ਘਿਓ ਨਿਕਲੇ ਤੇ ਉਂਗਲ ਟੇਢੀ ਕਰਨੀ ਪੈਂਦੀ ਏ। ਇਹਨਾਂ ਭਰਾਵਾਂ ਨੂੰ ਲੜਾਉਣੀ ਆ ਹੁਣ।